ਸਰ ਕੀ ਨਾਮ ਵਗੈਰਾ ਕੁਝ ਪਤਾ ਲੱਗਿਆ ਜੀ ਕਿੱਥੋਂ ਦਾ ਕਿੱਥੋਂ ਦੇ
ਪਤਾ ਲੱਗਾ ਸਰ ਕਿੱਥੋਂ ਦਾ ਜੀ
ਇਹ ਡੈਡੀ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਇਹ ਕਿੱਥੋਂ ਦੇ ਨੇ ਸਰ ਕੋਈ ਪਤਾ ਲੱਗਾ ਜੀ?
I card Goniana side Lakhi Sangal ਪਿੰਡ ਆ ਉੱਧਰਲੀ ਸਾਈਡ।
ਸਰ ਹੁਣ ਕੀ ਕਾਰਵਾਈ
ਕਿਸ ਹਾਲਾਤਾਂ 'ਚ ਮਿਲੀ ਹੈ ਕੀ ਲੱਗਦਾ ਕਿ ਇਹ ਡੈੱਡ ਬੋਡੀ ਕਿਵੇਂ ਪਈ ਹੈ ਮਤਲਬ?
ਤੁਹਾਡੇ ਸਾਹਮਣੇ ਇਹ ਵਾਲੇ ਕਰੀ ਜਾਂਦੇ ਆ ਇਨਵੈਸਟੀਗੇਸ਼ਨ ਹਾਂਜੀ, ਪੁਲਿਸ ਮੁਲਾਜ਼ਮ ਜੀਆਰਪੀ ਚ ਪੋਸਟਡ ਨੇ ਅ, ਮਤਲਬ ਯੂਨਿਟ ਦੇ ਬੰਦੇ ਵੀ ਆਏ।
ਸਰ ਇੱਕ ਪੁਲਿਸ ਮੁਲਾਜ਼ਮ ਆ ਜੀ ਇੱਕ।
ਇਹ ਕਿੰਨੀ ਦੇਰ ਤੋਂ ਗੱਡੀ ਖੜੀ ਭਾਜੀ?
ਇਹ ਤਾਂ ਪੁੱਛਦੇ ਆ ਇਹਨਾਂ ਤੋਂ ਜਿਹੜੇ ਜਿਹੜੇ ਉਹ ਢਾਬੇ ਵਾਲੇ ਆ, ਉਹ ਦੱਸ ਰਹੇ ਆ ਕਾਫੀ ਦੇਰ ਤੋਂ ਖੜੀ।
ਸ਼ੁਰੂਆਤੀ ਜਾਂਚ ਤੋਂ ਕੀ ਲੱਗਦਾ ਸਰ?
ਦੇਖੋ ਜੀ ਹੁਣ ਡੈਥ ਦੇ ਕਾਰਨ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ। ਬਾਕੀ ਚੈੱਕ ਕਰ ਰਹੇ ਆ ਜੀ ਗੱਡੀ ਲੱਗੀ ਬਸ ਬਣਾ
ਸਰ ਜਿਸ ਤਰ੍ਹਾਂ ਡੈੱਡ ਬੋਡੀ ਪਈ ਹੋਈ ਹੈ ਲੱਗਦਾ ਵੀ ਕੋਈ ਛੱਡ ਕੇ ਗਿਆ ਇਹਨੂੰ?
ਹਾਂਜੀ
ਕਿਸ ਹਾਲਾਤਾਂ 'ਚ ਲੱਗਦੀ ਹੈ ਸਰ ਡੈੱਡ ਬੋਡੀ ਪਈ ਹੋਈ ਜਿਹੜੀ ਆ
ਜਿਸ ਤਰ੍ਹਾਂ ਇਹ ਡੈੱਡ ਬੋਡੀ ਪਈ ਹੈ।
ਸਰ ਕਿੱਥੋਂ ਦਾ ਰਹਿਣ ਵਾਲਾ ਕੋ- ਪਤਾ ਲੱਗਿਆ ਕੋਈ ਸਰ?
ਅਸ ਤਾਂ ਭਾਈ ਗੋਨਿਆਣਾ ਸਾਈਡ ਦਾ ਉਹ ਤਾਂ ਦੇਖੀ
ਗੁਨਾਨਾ ਸਾਈਡ ਦਾ ਜੀ।
ਬਸ
ਸਰ ਕੀ ਨਾਮ ਵਗੈਰਾ ਕੁਝ ਪਤਾ ਲੱਗਿਆ ਜੀ ਕਿੱਥੋਂ ਦਾ ਕਿੱਥੋਂ ਦੇ?
ਪਤਾ ਲੱਗਾ ਸਰ ਕਿੱਥੋਂ ਦਾ ਜੀ
ਇਹ ਡੈਡੀ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਇਹ ਕਿੱਥੋਂ ਦੇ ਨੇ ਸਰ ਕੋਈ ਪਤਾ ਲੱਗਾ ਜੀ?
I card Goniana side Lakhi Sangal ਪਿੰਡ ਆ ਉੱਧਰਲੀ ਸਾਈਡ।
ਸਰ ਹੁਣ ਕੀ ਕਾਰਵਾਈ
ਕਿਸ ਹਾਲਾਤਾਂ 'ਚ ਮਿਲੀ ਹੈ ਕੀ ਲੱਗਦਾ ਕਿ ਇਹ ਡੈੱਡ ਬੋਡੀ ਕਿਵੇਂ ਪਈ ਹੈ ਮਤਲਬ?
ਤੁਹਾਡੇ ਸਾਹਮਣੇ ਇਹ ਵਾਲੇ ਕਰੀ ਜਾਂਦੇ ਆ ਇਨਵੈਸਟੀਗੇਸ਼ਨ ਹਾਂਜੀ, ਪੁਲਿਸ ਮੁਲਾਜ਼ਮ ਜੀਆਰਪੀ ਚ ਪੋਸਟਡ ਨੇ ਅ, ਮਤਲਬ ਯੂਨਿਟ ਦੇ ਬੰਦੇ ਵੀ ਆਏ।
ਸਰ ਇੱਕ ਪੁਲਿਸ ਮੁਲਾਜ਼ਮ ਆ ਜੀ ਇੱਕ।
ਇਹ ਕਿੰਨੀ ਦੇਰ ਤੋਂ ਗੱਡੀ ਖੜੀ ਭਾਜੀ?
ਇਹ ਤਾਂ ਪੁੱਛਦੇ ਆ ਇਹਨਾਂ ਤੋਂ ਜਿਹੜੇ ਜਿਹੜੇ ਉਹ ਢਾਬੇ ਵਾਲੇ ਆ, ਉਹ ਦੱਸ ਰਹੇ ਆ ਕਾਫੀ ਦੇਰ ਤੋਂ ਖੜੀ।
ਸ਼ੁਰੂਆਤੀ ਜਾਂਚ ਤੋਂ ਕੀ ਲੱਗਦਾ ਸਰ?
ਦੇਖੋ ਜੀ ਹੁਣ ਡੈਥ ਦੇ ਕਾਰਨ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ। ਬਾਕੀ ਚੈੱਕ ਕਰ ਰਹੇ ਆ ਜੀ ਗੱਡੀ ਲੱਗੀ ਬਸ ਬਣਾ
ਸਰ ਜਿਸ ਤਰ੍ਹਾਂ ਡੈੱਡ ਬੋਡੀ ਪਈ ਹੋਈ ਹੈ ਲੱਗਦਾ ਵੀ ਕੋਈ ਛੱਡ ਕੇ ਗਿਆ ਇਹਨੂੰ?
ਹਾਂਜੀ
ਕਿਸ ਹਾਲਾਤਾਂ 'ਚ ਲੱਗਦੀ ਹੈ ਸਰ ਡੈੱਡ ਬੋਡੀ ਪਈ ਹੋਈ ਜਿਹੜੀ ਆ?
ਜਿਸ ਤਰ੍ਹਾਂ ਇਹ ਡੈੱਡ ਬੋਡੀ ਪਈ ਹੈ।
ਸਰ ਕਿੱਥੋਂ ਦਾ ਰਹਿਣ ਵਾਲਾ ਕੋ- ਪਤਾ ਲੱਗਿਆ ਕੋਈ ਸਰ
ਅਸ ਤਾਂ ਭਾਈ ਗੋਨਿਆਣਾ ਸਾਈਡ ਦਾ ਉਹ ਤਾਂ ਦੇਖੀ।
ਗੁਨਾਨਾ ਸਾਈਡ ਦਾ ਜੀ।
ਬਸ
ਚਲੋ ਚਲੋ ਚਲੋ।